ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਲੈ ਕੇ। ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ, ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੀਆਂ ਜਿਹੜੀਆਂ ਪ੍ਰੀ ਬੋਰਡ ਤੇ ਉਸ ਤੋਂ ਬਾਅਦ ਜਿਹੜਾ ਹੈਗਾ। ਹਾਂਜੀ, ਤਾਂ ਅੱਜ ਇਸ ਵੀਡੀਓ 'ਚ ਆਪਾਂ ਕਰਾਂਗੇ ਜੀ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਦੇ ਜਿੰਨੇ ਵੀ ਫਾਈਨਲ ਪੇਪਰ ਹੋਣਗੇ ਜਾਂ ਪ੍ਰੀ ਬੋਰਡ ਪੇਪਰ ਹੋਣਗੇ, ਉਹਨਾਂ ਦਾ ਪੇਪਰਾਂ ਦਾ ਸਟਰਕਚਰ ਕੀ ਹੋਊਗਾ, ਕਿੰਨੇ ਨੰਬਰਾਂ ਦਾ ਪੇਪਰ ਆਊਗਾ, ਕਿਹੜੇ ਭਾਗ ਦੇ ਵਿੱਚੋਂ ਕਿੰਨੇ ਨੰਬਰਾਂ ਦਾ ਆਊਗਾ ਤੇ ਕਿਸ ਤਰ੍ਹਾਂ ਤੁਸੀਂ ਅਟੈਂਪਟ ਕਰਨਾ ਹੋਊਗਾ, ਕਿਹੜਾ ਕੁਐਸਚਨ ਕਿੰਨੇ ਨੰਬਰਾਂ ਦਾ ਹੋਊਗਾ, ਉਹ ਸਾਰਾ ਆਪਾਂ ਅੱਜ ਡਿਟੇਲ ਦੇ ਵਿੱਚ ਕਰਾਂਗੇ। ਕਿਰਪਾ ਕਰਕੇ ਵੀਡੀਓ ਨਾਲ ਬਣੇ ਰਹੋ ਤੇ ਜਿਹੜੇ ਵੀ ਜਿੰਨੇ ਵੀ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਦੇ ਸਟੂਡੈਂਟਸ ਹੈ, ਬਾਕੀਆਂ ਨਾਲ ਸਾਂਝਾ ਜ਼ਰੂਰ ਕਰਿਓ, ਕਿਉਂਕਿ ਉਹਨਾਂ ਨੂੰ ਬੜਾ ਹੈਲਪਫੁਲ ਹੋਊਗਾ ਜੇਕਰ ਆਪਾਂ ਨੂੰ ਪੇਪਰ ਬਾਰੇ ਪਤਾ ਲੱਗ ਜਾਂਦਾ ਵੀ ਕਿੰਨੇ ਨੰਬਰ ਦਾ ਪੇਪਰ ਆਊਗਾ, ਕਿਹੜਾ ਕੁਐਸਚਨ ਕਿੰਨੇ ਨੰਬਰ ਦਾ ਹੋਊਗਾ, ਕੀ ਕੀ ਉਹਦੇ ਵਿੱਚ ਆਊਗਾ, ਤਾਂ ਥੋੜ੍ਹਾ ਪੜ੍ਹਨਾ ਸੌਖਾ ਹੋ ਜਾਂਦਾ। ਤਾਂ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਕਿ ਤੁਸੀਂ ਹੁਣ ਛੇਵੀਂ ਕਲਾਸ ਦਾ ਜਿਹੜਾ ਇੰਗਲਿਸ਼ ਦਾ ਜਿਹੜਾ ਅੱਜ ਦਾ ਹੈਗਾ ਇਹ ਪੇਪਰ ਸਟਰਕਚਰ ਕਰ ਰਹੇ ਹਾਂ ਆਪਾਂ। ਟੋਟਲ ਅੱਸੀ ਨੰਬਰਾਂ ਦਾ ਪੇਪਰ ਹੋਊਗਾ ਜੀ। ਸੀ ਸੀ ਜਿਹੜੀ ਹੈਗੀ ਹੈ, ਭਾਵ ਇੰਟਰਨਲ ਅਸੈਸਮੈਂਟ ਜਿਹੜੀ ਹੋਊਗੀ, ਵੀਹ ਨੰਬਰਾਂ ਦੀ ਹੋਊਗੀ। ਟੋਟਲ ਸੌ ਨੰਬਰਾਂ ਦਾ ਪੇਪਰ ਹੋਊਗਾ ਤੇ ਤਿੰਨ ਘੰਟੇ ਦਾ ਸਮਾਂ ਹੋਊਗਾ। ਠੀਕ ਹੈ ਜੀ। ਤਾਂ ਅਸੀਂ ਬੇਸਿਕ ਜਾਣਕਾਰੀ ਤੇ ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਜੀ, ਸੈਕਸ਼ਨ ਏ ਦੇ ਵਿੱਚ ਰੀਡਿੰਗ ਕੰਪਰੀਹੈਂਸ਼ਨ ਪੰਦਰਾਂ ਨੰਬਰ ਦਾ, ਜਿਹਦੇ ਵਿੱਚੋਂ ਅਨਸੀਨ ਪੈਸੇਜ ਫਾਰ ਕੰਪਰੀਹੈਂਸ਼ਨ ਪੰਜ ਐਮ ਸੀ ਕਿਊ ਹੋਣਗੇ, ਇਹ ਵੀ ਪੰਜ ਨੰਬਰਾਂ ਦਾ ਜੀ। ਉਸ ਤੋਂ ਬਾਅਦ ਅਨਸੀਨ ਪੋਸਟਰ ਬੇਸਡ ਕੰਪਰੀਹੈਂਸ਼ਨ, ਇਹ ਵੀ ਪੰਜ ਨੰਬਰਾਂ ਦਾ, ਤੇ comprehension based on dialogue or conversation, ਠੀਕ ਹੈ ਜੀ, ਇਹ ਵੀ ਪੰਜ ਨੰਬਰਾਂ ਦਾ। ਭਾਵ ਪਹਿਲਾ ਜਿਹੜਾ ਸੈਕਸ਼ਨ ਏ ਹੋਊਗਾ, ਉਹ ਟੋਟਲ ਪੰਦਰਾਂ ਨੰਬਰ ਦਾ ਹੋਊਗਾ, ਜਿਹੜਾ ਪੂਰੇ ਦਾ ਪੂਰਾ ਅਨਸੀਨ ਪੈਸੇਜ ਹੋਣਗੇ। ਸੈਕਸ਼ਨ ਬੀ ਦੇ ਵਿੱਚ ਪੱਚੀ ਨੰਬਰ ਟੋਟਲ ਹੈ ਜੀ, ਜਿਹਦੇ ਵਿੱਚੋਂ ਸ਼ਾਰਟ ਆਨਸਰ ਟਾਈਪ ਕੁਐਸਚਨ ਹੋਣਗੇ, ਐਨੀ ਥ੍ਰੀ, ਪੰਜ ਦਿੱਤੇ ਹੋਣਗੇ, ਪੰਜਾਂ ਦੇ ਵਿੱਚੋਂ ਕੋਈ ਤੁਸੀਂ ਤਿੰਨ ਕਰਨੇ ਹੋਣਗੇ, ਜਿਹਦੇ ਦੋ ਨੰਬਰ ਹੋਣਗੇ, ਭਾਵ ਤਿੰਨ ਗੁਣਾ ਦੋ ਭਾਵ ਛੇ ਨੰਬਰਾਂ ਦੇ ਹੋਣਗੇ। ਇਹਦੇ ਨਾਲ ਹੀ give the meaning of the words in Punjabi ਤੇ ਹਿੰਦੀ, ਹਿੰਦੀ ਤੇ ਪੰਜਾਬੀ ਦੇ ਵਿੱਚ ਤੁਸੀਂ ਵਰਡਸ ਦੇ ਮੀਨਿੰਗ ਦੇਣੇ ਹੋਣਗੇ ਜੀ। ਠੀਕ ਹੈ ਜੀ। ਇਹਨਾਂ ਦੇ ਵਿੱਚੋਂ ਚਾਰ ਦੇ ਕਰਨੇ ਹੋਣਗੇ, ਟੋਟਲ ਛੇ ਦਿੱਤੇ ਹੋਣਗੇ, ਛੇ ਦੇ ਵਿੱਚੋਂ ਚਾਰ ਕਰਨੇ ਹੋਣਗੇ। ਇਸ ਤਰ੍ਹਾਂ fill in the blanks, true false from exercise ਜਿਹੜੀਆਂ ਲੈਸਨ ਟੈਕਸਟ ਬੁੱਕ ਦੇ ਵਿੱਚ ਦਿੱਤੀਆਂ ਹੋਣਗੀਆਂ, ਤਿੰਨ ਨੰਬਰਾਂ ਦੀਆਂ ਹੋਣਗੀਆਂ ਜੀ। ਉਹਦੇ ਨਾਲ ਹੀ ਮੇਕ ਅ ਸੈਂਟੈਂਸ, ਚਾਰ ਤੁਸੀਂ ਸੈਂਟੈਂਸ ਬਣਾਉਣੇ ਆ, ਟੋਟਲ ਛੇ ਦਿੱਤੇ ਹੋਣਗੇ ਜੀ। ਠੀਕ ਹੈ। ਇੱਕ ਤੋਂ ਪੰਜਵੇਂ ਤੱਕ ਲੈਸਨ ਦੇ ਜਿਹੜੇ ਇਹ ਆਉਣਗੇ, ਇਹ ਵੀ ਚਾਰ ਨੰਬਰ ਦੇ ਹੋਣਗੇ। Question based on stanza of poem, poem ਦੇ ਵਿੱਚੋਂ ਦੋ ਕੁਐਸਚਨ ਆਉਣਗੇ, ਦੋ ਗੁਣਾ ਦੋ ਭਾਵ ਚਾਰ ਨੰਬਰ ਦੇ ਹੋਣਗੇ। ਨੈਕਸਟ ਹੈ ਜੀ ਆਪਣੇ ਕੋਲੇ ਕੁਐਸਚਨ ਬੇਸਡ ਔਨ ਪੋਇਮਸ, ਭਾਵ ਦੋ ਗੁਣਾ ਦੋ ਭਾਵ ਤਿੰਨ ਦਿੱਤੇ ਹੋਣਗੇ, ਇਹਨਾਂ ਵਿੱਚੋਂ ਕੋਈ ਦੋ ਕਰਨੇ ਹੋਣਗੇ, ਇਹ ਵੀ ਚਾਰ ਨੰਬਰ ਦੇ ਹੋਣਗੇ। ਨੈਕਸਟ ਆ ਗਿਆ ਜੀ ਆਪਣੇ ਕੋਲ ਸੈਕਸ਼ਨ ਸੀ, ਚਾਲੀ ਨੰਬਰਾਂ ਦਾ ਟੋਟਲ ਇਹ ਜਿਹੜਾ ਸੈਕਸ਼ਨ ਸੀ ਹੋਊਗਾ, ਜਿਹਦੇ ਵਿੱਚੋਂ ਵੋਕੈਬਲਰੀ ਇੱਕ ਤੋਂ ਪੰਜ ਛੇ ਨੰਬਰਾਂ ਦੇ ਹੋਣਗੇ। ਉਸ ਤੋਂ ਬਾਅਦ do as directed, grammar, noun, gender, verbs, animal sounds, pronouns, punctuation, opposites, ਇਹ ਸਾਰੇ ਟੋਟਲ ਕੁੱਲ ਮਿਲਾ ਕੇ ਜਿਹੜੇ ਹੋਣਗੇ ਇਹ ਬਾਰਾਂ ਨੰਬਰ ਦੇ ਆਉਣਗੇ ਜੀ।
ਉਸ ਤੋਂ ਬਾਅਦ ਲੈਟਰ ਐਪਲੀਕੇਸ਼ਨ ਹੋ ਗਿਆ, ਰਾਈਟਿੰਗ ਐਪਲੀਕੇਸ਼ਨ ਹੋ ਗਿਆ, ਇੰਟਰਨਲ ਚੋਇਸ ਹੋ ਗਿਆ, birthday party, thanking for the beautiful gift, ਠੀਕ ਹੈ ਜੀ। ਇਹਨਾਂ ਦੇ ਵਿੱਚ ਆਪਸ਼ਨ ਦਿੱਤੀ ਹੋਈ ਹੈ, ਇਹਨਾਂ ਵਿੱਚੋਂ ਕੋਈ ਇੱਕ ਕਰਨੀ ਹੋਊਗੀ ਜੀ ਤੁਹਾਡੇ ਚੋਂ, ਇਹ ਸੱਤ ਨੰਬਰਾਂ ਦੀ ਆਊਗੀ। ਨੈਕਸਟ ਹੈ ਜੀ ਪੈਰਾਗ੍ਰਾਫ, ਸਟੋਰੀ ਰਾਈਟਿੰਗ, ਠੀਕ ਹੈ ਜੀ, ਇੰਟਰਨਲ ਚੋਇਸ ਹੈ, ਕਾਉ ਐਂਡ ਬਫੈਲੋ, ਇਹਨਾਂ ਦੇ ਵਿੱਚੋਂ ਚਾਹੇ ਪੈਰਾਗ੍ਰਾਫ ਆ ਜੇ, ਚਾਹੇ ਸਟੋਰੀ ਰਾਈਟਿੰਗ ਆ ਜੇ, ਇਹ ਵੀ ਤੁਹਾਨੂੰ ਪੰਜ ਨੰਬਰਾਂ ਦੇ ਆਊਗਾ, ਆਪਸ਼ਨ ਹੋਊਗੀ ਤੁਹਾਡੇ ਕੋਲੇ। ਨੈਕਸਟ ਹੈ ਜੀ ਆਪਣੇ ਕੋਲ translation from English to Punjabi, ਤਿੰਨ ਦੀ ਤੁਹਾਨੂੰ ਇੰਗਲਿਸ਼ ਤੋਂ ਪੰਜਾਬੀ ਆਊਗੀ ਤੇ ਤਿੰਨ ਦੀ ਹੀ ਪੰਜਾਬੀ ਤੋਂ ਇੰਗਲਿਸ਼ ਆਊਗੀ ਤੇ ਲਾਸਟ ਗੁੱਡ ਹੈਂਡ ਰਾਈਟਿੰਗ, ਚਾਰ ਨੰਬਰ ਤੁਹਾਨੂੰ ਰਾਈਟਿੰਗ ਦੇ ਹੋਣਗੇ, ਠੀਕ ਹੈ ਜੀ। ਇਹ ਤਾਂ ਸੀਗਾ ਜੀ ਛੇਵੀਂ ਕਲਾਸ ਦਾ। ਨੈਕਸਟ ਹੈ ਆਪਣੇ ਕੋਲ ਸੱਤਵੀਂ ਕਲਾਸ ਦਾ। ਸੱਤਵੀਂ ਕਲਾਸ ਦੇ ਵਿੱਚ ਉਸੇ ਤਰ੍ਹਾਂ ਹੀ ਅੱਸੀ ਨੰਬਰ ਦਾ ਪੇਪਰ ਹੋਊਗਾ, ਵੀਹ ਦੀ ਅਸੈਸਮੈਂਟ ਹੋਊਗੀ, ਟੋਟਲ ਸੌ ਨੰਬਰ ਹੋ ਗਿਆ ਜੀ, ਜਿਹਦੇ ਵਿੱਚੋਂ ਸੈਕਸ਼ਨ ਏ ਦੇ ਵਿੱਚੋਂ ਪੰਦਰਾਂ ਨੰਬਰ ਹੋਣਗੇ ਜੀ। ਅਨਸੀਨ ਪੈਸੇਜ, ਇਹ ਵੀ ਪੰਜ ਨੰਬਰਾਂ ਦਾ ਹੋਊਗਾ। ਅਨਸੀਨ ਪੋਸਟਰ ਹੋਊਗਾ, ਇਹ ਵੀ ਪੰਜ ਨੰਬਰ ਦਾ ਹੋਊਗਾ ਤੇ ਕੰਪਰੀਹੈਂਸ਼ਨ ਬੇਸਡ ਡਾਇਲੌਗ ਐਂਡ ਜਿਹੜਾ ਹੈਗਾ ਕਨਵਰਸੇਸ਼ਨ, ਇਹ ਵੀ ਪੰਜ ਨੰਬਰ ਦਾ ਹੋਊਗਾ। ਨੈਕਸਟ ਜੀ ਆਪਣੇ ਸੈਕਸ਼ਨ ਬੀ, ਇਹ ਪੱਚੀ ਨੰਬਰ ਦਾ ਹੋਊਗਾ। ਉਸੇ ਤਰ੍ਹਾਂ ਹੀ ਸੇਮ ਜਿਹੜਾ ਸਟਰਕਚਰ ਇਹਦਾ ਦਿੱਤਾ ਹੋਇਆ, ਛੇਵੀਂ ਤੇ ਸੱਤਵੀਂ ਦਾ ਜਿਹੜਾ ਪੇਪਰ ਪੈਟਰਨ ਹੈ, ਬਿਲਕੁਲ ਸੇਮ ਹੈ। ਉਸੇ ਤਰ੍ਹਾਂ ਹੀ ਸ਼ਾਰਟ ਆਨਸਰ ਟਾਈਪ ਕੁਐਸਚਨ ਪੰਜ ਦਿੱਤੇ ਹੋਣਗੇ ਜੀ ਤੁਹਾਨੂੰ, ਕੋਈ ਤਿੰਨ ਕਰਨੇ ਹੋਣਗੇ। ਇਹ ਵੀ ਇੱਕ ਤੋਂ ਲੈ ਕੇ ਪੰਜ ਤੱਕ ਲੈਸਨਾਂ ਦੇ ਵਿੱਚੋਂ ਆਉਣਗੇ। ਉਸੇ ਤਰ੍ਹਾਂ ਹੀ give the meaning of the words Punjabi ਤੇ ਹਿੰਦੀ ਵਿੱਚ ਤੁਸੀਂ ਦੇਣੇ ਹੋਣਗੇ, ਛੇ ਦਿੱਤੇ ਹੋਣਗੇ, ਚਾਰ ਕਰਨੇ ਆ। ਫਿਲ ਇਨ ਦਾ ਬਲੈਂਕਸ ਹੈ, ਟਰੂ ਫਾਲਸ ਹੈ, ਐਕਸਰਸਾਈਜ਼ ਜਿਹੜੀਆਂ ਲਾਸਟ ਟੈਕਸਟ ਬੁੱਕ ਦੇ ਉੱਪਰ ਦਿੱਤੀਆਂ ਹੁੰਦੀਆਂ, ਉਹਨਾਂ ਦੇ ਵਿੱਚੋਂ ਆਉਣਗੇ, ਤਿੰਨ ਨੰਬਰਾਂ ਦੇ ਆਉਣਗੇ। ਮੇਕ ਅ ਸੈਂਟੈਂਸ ਛੇ ਆਉਣਗੇ ਤੁਹਾਨੂੰ, ਛੇ ਦੇ ਵਿੱਚੋਂ ਕੋਈ ਤੁਸੀਂ ਚਾਰ ਕਰਨੇ ਹੋਣਗੇ, ਠੀਕ ਹੈ ਜੀ। ਇਸ ਤਰ੍ਹਾਂ ਹੀ ਪੋਇਮ ਦਾ ਸਟੇਂਜਾ ਹੋ ਗਿਆ, ਉਹਦੇ ਵਿੱਚੋਂ ਵੀ ਤੁਸੀਂ ਕੋਈ ਤਿੰਨ ਦਿੱਤੇ ਹੋਣਗੇ, ਚਾਰ ਤਿੰਨ ਦਿੱਤੇ ਹੋਣਗੇ, ਸੌਰੀ, ਦੋ ਕਰਨੇ ਆ, ਇਹ ਵੀ ਦੋ ਦੋ ਨੰਬਰਾਂ ਦੇ ਹੋਣਗੇ। ਤੇ ਉਸੇ ਤਰ੍ਹਾਂ ਹੀ ਪੋਇਮ ਬੇਸਡ ਕੁਐਸਚਨ ਆਨਸਰ ਹੋਣਗੇ, ਇਹ ਵੀ ਤੁਹਾਨੂੰ ਤਿੰਨ ਦਿੱਤੇ ਹੋਣਗੇ, ਕੋਈ ਦੋ ਕਰਨੇ ਹੋਣਗੇ। ਨੈਕਸਟ ਹੈ ਸੈਕਸ਼ਨ ਸੀ ਦੇ ਵਿੱਚੋਂ ਵੋਕੈਬਲਰੀ ਚਾਲੀ ਨੰਬਰਾਂ ਦੀ ਆਊਗੀ ਜੀ, ਜਿਹਦੇ ਵਿੱਚੋਂ ਵੋਕੈਬਲਰੀ, ਠੀਕ ਹੈ ਜੀ, ਜਿਵੇਂ ਡਿਟਰਮੀਨਰਸ ਹੋ ਗਏ, ਜਿਹੜਾ ਹੋ ਗਿਆ ਆਰਟੀਕਲਸ ਹੋ ਗਏ, ਪ੍ਰੈਪੋਜੀਸ਼ਨਸ ਹੋ ਗਈਆਂ, ਇਹ ਸਾਰੀਆਂ ਛੇ ਨੰਬਰਾਂ ਦੀਆਂ ਤੁਹਾਨੂੰ ਆਉਣਗੀਆਂ। ਇਸ ਤਰ੍ਹਾਂ ਹੀ do as direct ਬਾਰਾਂ ਨੰਬਰ ਦੇ ਤੁਹਾਨੂੰ ਆਉਣਗੇ। ਲੈਟਰ ਐਪਲੀਕੇਸ਼ਨ ਤੁਹਾਨੂੰ ਉਹੀ ਸੇਮ ਉਹਦੇ ਨਾਲ ਸਿਕ ਲੀਵ ਹੈ, ਫਿਊਲ ਫੀ ਕੰਸੈਸ਼ਨ ਹੈ, ਠੀਕ ਹੈ ਜੀ, ਰਿਮਿਸ਼ਨ ਆਫ ਫਾਈਨ ਹੈ, ਇਹ ਸੱਤ ਨੰਬਰ ਦੀ ਤੁਹਾਨੂੰ ਐਪਲੀਕੇਸ਼ਨ ਆਊਗੀ। ਪੈਰਾਗ੍ਰਾਫ ਸਟੋਰੀ ਰਾਈਟਿੰਗ ਸੇਮ ਉਸੇ ਤਰ੍ਹਾਂ ਤੁਹਾਡੀ ਚੁਆਇਸ ਹੋਊਗੀ, ਕੋਈ ਇੱਕ ਕਰ ਲੈਣੀ ਹੈ, ਪੰਜ ਨੰਬਰਾਂ ਦੀ ਹੋਊਗੀ। ਟਰਾਂਸਲੇਸ਼ਨ ਇੰਗਲਿਸ਼ ਟੂ ਪੰਜਾਬੀ, ਇਹ ਵੀ ਤਿੰਨ ਆਉਣਗੀਆਂ ਜੀ, ਕੋਈ ਤਿੰਨ ਕਰਨੀਆਂ ਹੋਣਗੀਆਂ ਪੰਜ ਦੇ ਵਿੱਚੋਂ। ਤੇ ਇਸ ਤਰ੍ਹਾਂ ਹੀ ਪੰਜਾਬੀ ਤੋਂ ਇੰਗਲਿਸ਼ ਕੋਈ ਤਿੰਨ ਕਰਨੀਆਂ ਹੋਣਗੀਆਂ, ਪੰਜ ਦਿੱਤੀਆਂ ਹੋਣਗੀਆਂ। ਉਸ ਤਰ੍ਹਾਂ ਹੀ ਰਾਈਟਿੰਗ ਦੇ ਚਾਰ ਨੰਬਰ ਤੁਹਾਨੂੰ ਰਾਈਟਿੰਗ ਦੇ ਹੋਣਗੇ। ਅੱਗੇ ਆਏ ਜੀ ਨੈਕਸਟ ਆਪਣੇ ਕੋਲ ਅੱਠਵੀਂ ਕਲਾਸ। ਅੱਠਵੀਂ ਕਲਾਸ ਸੇਮ ਪੈਟਰਨ ਜਿਹੜਾ ਹੈਗਾ ਅੱਠਵੀਂ ਕਲਾਸ ਦਾ, ਥੋੜ੍ਹਾ ਬਹੁਤ ਜਿਹੜਾ ਚੇਂਜ ਹੋਇਆ। ਟੋਟਲ ਅੱਸੀ ਨੰਬਰ ਦਾ ਪੇਪਰ ਹੋਊਗਾ, ਵੀਹ ਨੰਬਰਾਂ ਦੀ ਥਿਊਰੀ ਹੈ ਜੀ। ਪੰਦਰਾਂ ਨੰਬਰ ਦਾ ਜਿਹੜਾ ਸੈਕਸ਼ਨ ਏ ਹੋਊਗਾ, ਜਿਹਦੇ ਵਿੱਚੋਂ ਅਨਸੀਨ ਪੈਸੇਜ ਪੰਜ ਨੰਬਰ ਦਾ, ਪੋਸਟਰ ਮੇਕਿੰਗ ਜਿਹੜਾ ਹੈਗਾ, ਹਾਂ, ਪੋਸਟਰ ਬੇਸਡ ਕੁਐਸਚਨ ਆਨਸਰ, ਇਹ ਵੀ ਪੰਜ ਨੰਬਰ ਦੇ ਹੋਣਗੇ। ਕੰਪਰੀਹੈਂਸ਼ਨ ਔਨ ਡਾਇਲੌਗ ਅਤੇ ਕਨਵਰਸੇਸ਼ਨ, ਇਹ ਵੀ ਪੰਜ ਨੰਬਰ ਦੇ। ਨੈਕਸਟ ਸੈਸ਼ਨ ਜਿਹੜਾ ਬੀ ਹੈ, ਉਹ ਪੱਚੀ ਨੰਬਰ ਦਾ ਸੇਮ ਉਸੇ ਤਰ੍ਹਾਂ ਹੀ ਹੈਗਾ ਜੀ।
ਤਿੰਨ ਨੰਬਰਾਂ ਦੇ ਕੁਐਸਚਨ ਆਨਸਰ ਆਉਣਗੇ, ਚਾਰ ਨੰਬਰਾਂ ਦੀ ਤੁਹਾਨੂੰ ਵਰਡ ਮੀਨਿੰਗ ਆਉਣਗੇ, ਠੀਕ ਹੈ ਜੀ। Fill in the blanks, true false ਜਿਹੜਾ ਹੈਗਾ ਉਹ ਤਿੰਨ ਨੰਬਰਾਂ ਦੇ ਆਉਣਗੇ। ਮੇਕ ਅ ਸੈਂਟੈਂਸ ਛੇ ਦੇ ਵਿੱਚੋਂ ਕੋਈ ਚਾਰ ਤੁਸੀਂ ਕਰਨੇ ਹੋਣਗੇ। ਇੱਥੋਂ ਤੱਕ ਤਾਂ ਜਿਹੜਾ ਪੈਟਰਨ ਤੁਹਾਡਾ ਬਿਲਕੁਲ ਸੇਮ ਹੈ। ਨੈਕਸਟ ਹੈ ਜੀ ਆਪਣੇ ਕੋਲੇ ਚਾਲੀ ਨੰਬਰਾਂ ਦੀ ਜਿਹੜੀ ਵੋਕੈਬਲਰੀ ਭਾਵ ਗ੍ਰਾਮਰ ਪੋਰਸ਼ਨ ਆਊਗਾ, ਜਿਹਦੇ ਵਿੱਚੋਂ ਵੋਕੈਬਲਰੀ ਦੇ ਛੇ ਨੰਬਰ ਹੋਣਗੇ, do as directed grammar ਦੇ ਬਾਰਾਂ ਨੰਬਰ ਹੋਣਗੇ। ਲੈਟਰ ਐਪਲੀਕੇਸ਼ਨ ਸੇਮ ਉਸੇ ਤਰ੍ਹਾਂ ਸੱਤ ਨੰਬਰ ਦੀ ਹੋਊਗੀ ਜੀ। ਪੈਰਾਗ੍ਰਾਫ ਜਾਂ ਸਟੋਰੀ ਰਾਈਟਿੰਗ ਪੰਜ ਨੰਬਰ ਦੀ ਹੋਊਗੀ। ਅੱਗੇ ਇਹਦੇ ਵਿੱਚ ਇੱਕ ਜਿਹੜਾ ਐਕਸਟਰਾ ਆਇਆ ਜੀ, dialogue writing, notes, newspaper headlines. ਇਹਨਾਂ ਦੇ ਵਿੱਚੋਂ ਆਪਸ਼ਨ ਹੋਊਗਾ, ਚਾਹੇ ਤੁਸੀਂ ਡਾਇਲੌਗ ਕਰ ਲਿਓ, ਨੋਟਸ ਕਰ ਲਿਓ, ਨਿਊਜ਼ਪੇਪਰ ਹੈਡਲਾਈਨਸ ਕਰ ਲਿਓ, any two with internal choice, ਠੀਕ ਹੈ। ਕੋਈ ਦੋ ਕਰਨੇ ਹੋਣਗੇ ਜੀ, ਜਿਹੜੇ ਕਿ ਚਾਰ ਨੰਬਰ ਦੇ ਹੋਣਗੇ। ਸੇਮ ਉਸੇ ਤਰ੍ਹਾਂ ਟਰਾਂਸਲੇਸ਼ਨ ਹੈ ਜੀ, ਪੰਜਾਬੀ ਤੋਂ ਹਿੰਦੀ, ਸੌਰੀ, ਪੰਜਾਬੀ ਤੋਂ ਇੰਗਲਿਸ਼ ਤਿੰਨ ਕੋਈ ਪੰਜ ਦੇ ਵਿੱਚੋਂ ਅਤੇ ਇੰਗਲਿਸ਼ ਤੋਂ ਪੰਜਾਬੀ ਪੰਜ ਦੇ ਵਿੱਚੋਂ ਕੋਈ ਤਿੰਨ ਕਰਨੇ ਹੋਣਗੇ ਆ। ਅੱਠਵੀਂ ਦੇ ਵਿੱਚ ਜਿਹੜਾ ਹੈਗਾ, ਜਿਹੜਾ ਇੱਕ ਮੇਨ ਪੁਆਇੰਟ ਤੁਸੀਂ ਉਹਨਾਂ ਸ਼ਾਇਦ ਨੋਟ ਕਰ ਲਿਆ, ਹੈਂਡ ਰਾਈਟਿੰਗ ਦੇ ਨੰਬਰ ਨਹੀਂ ਲਗਾਏ ਗਏ ਜੀ, ਠੀਕ ਹੈ ਜੀ। ਇਸ ਵਾਰ ਅੱਠਵੀਂ ਤੋਂ ਪਲੱਸ ਜਿੰਨੀਆਂ ਵੀ ਕਲਾਸਾਂ ਨੇ, ਉਹਨਾਂ ਦੇ ਵਿੱਚ ਤੁਹਾਨੂੰ ਹੈਂਡ ਰਾਈਟਿੰਗ ਦੇ ਨੰਬਰ ਨਹੀਂ ਮਿਲਣਗੇ। ਨੈਕਸਟ ਆ ਗਿਆ ਜੀ ਆਪਣੇ ਕੋਲੇ ਨੌਵੀਂ ਕਲਾਸ ਦਾ। ਨੌਵੀਂ ਕਲਾਸ ਦਾ ਜਿਹੜਾ ਪੈਟਰਨ ਹੈ ਥੋੜ੍ਹਾ ਵੱਖਰਾ ਹੈ ਜੀ, ਪਰ ਪੇਪਰ ਸੌ ਨੰਬਰਾਂ ਦਾ ਹੀ ਆਊਗਾ। ਉਸ ਤਰ੍ਹਾਂ ਹੀ ਅੱਸੀ ਨੰਬਰ ਦੇ ਜਿਹੜੀ ਥਿਊਰੀ ਹੋਊਗੀ, ਵੀਹ ਨੰਬਰ ਦੀ ਅਸੈਸਮੈਂਟ ਹੋਊਗੀ। ਪਰ ਇਹਦੇ ਵਿੱਚ ਜਿਹੜੇ ਹੈਗੇ ਆ ਅਨਸੀਨ ਪੈਸੇਜ ਹੋਣਗੇ, ਉਹ ਦੋ ਦਿੱਤੇ ਹੋਣਗੇ ਦਸ ਨੰਬਰ ਦੇ। ਅਨਸੀਨ ਰੀਡਿੰਗ ਕੰਪਰੀਹੈਂਸ਼ਨ ਪੰਜ ਐਮ ਸੀ ਕਿਊ ਆਉਣਗੇ, ਇਹ ਵੀ ਇੱਕ ਇੱਕ ਨੰਬਰ ਦਾ ਹੋਊਗਾ, ਪੰਜ ਆਉਣਗੇ ਜੀ। ਅਨਸੀਨ ਪੋਸਟਰ ਇਹ ਵੀ ਪੰਜ ਨੰਬਰ ਦੇ, ਭਾਵ ਟੋਟਲ ਤੁਹਾਡੇ ਕੋਲੇ ਰੀਡਿੰਗ ਕੰਪਰੀਹੈਂਸ਼ਨ ਦੇ ਵਿੱਚ ਸਿਰਫ ਦਸ ਨੰਬਰਾਂ ਦਾ ਹੀ ਆਊਗਾ। ਜਿਸ ਤਰ੍ਹਾਂ ਕਿ ਆਪਾਂ ਪਿਛਲੀਆਂ ਕਲਾਸਾਂ ਦੇ ਵਿੱਚ ਦੇਖਿਆ, ਉਹਦੇ ਵਿੱਚ ਪੰਦਰਾਂ ਦਾ ਆਉਂਦਾ, ਨੌਵੀਂ ਕਲਾਸ ਦੇ ਵਿੱਚ ਸਿਰਫ ਦਸ ਨੰਬਰ ਦਾ। ਨੈਕਸਟ ਆਪਣੇ ਕੋਲ ਸੈਸ਼ਨ ਬੀ ਦੇ ਵਿੱਚ ਆਬਜੈਕਟਿਵ ਟਾਈਪ ਕੁਐਸਚਨ ਹੋਣਗੇ ਜੀ। ਇਹ ਇੱਕ ਤੋਂ ਲੈ ਕੇ ਅੱਠ ਜਿਹੜੇ ਤੁਹਾਨੂੰ ਅੱਠ ਨੰਬਰ ਦਾ ਆਊਗਾ। ਐਮ ਸੀ ਕਿਊ ਜ਼ਿਆਦਾ ਹੋਣਗੇ ਜੀ, ਠੀਕ ਹੈ ਜੀ, ਦਸ ਵੀ ਹੋ ਸਕਦੇ, ਬਾਰਾਂ ਵੀ ਹੋ ਸਕਦੇ ਆ, ਪਰ ਜਿਹਦੇ ਵਿੱਚੋਂ ਤੁਹਾਨੂੰ ਅੱਠ ਕੋਈ ਤੁਸੀਂ ਕਰਨੇ ਹੋਣਗੇ। ਇੰਗਲਿਸ਼ ਮੇਨ ਕੋਰਸ ਦੇ ਵਿੱਚੋਂ ਚਾਰ ਕੁਐਸਚਨ ਆਉਣਗੇ, ਇੰਗਲਿਸ਼ ਸਪਲੀਮੈਂਟਰੀ ਦੇ ਵਿੱਚੋਂ ਚਾਰ ਕੁਐਸਚਨ ਆਉਣਗੇ, ਭਾਵ ਟੋਟਲ ਅੱਠ ਕੁਐਸਚਨ ਜਿਹੜੇ ਤੁਹਾਨੂੰ ਆਬਜੈਕਟਿਵ ਟਾਈਪ ਆਉਣਗੇ ਜੀ। ਨੈਕਸਟ ਆਪਣੇ ਕੋਲ session C, short answer type question, ਤਿੰਨ ਤੋਂ ਮਤਲਬ ਤਿੰਨ ਦੇ ਵਿੱਚੋਂ ਤੁਸੀਂ ਕੋਈ, ਪੰਜ ਦੇ ਵਿੱਚੋਂ ਕੋਈ ਤਿੰਨ ਕਰਨੇ ਹੋਣਗੇ ਜੀ। ਇਹ ਵੀ ਤਿੰਨ ਗੁਣਾ ਦੇ ਦੋ, ਭਾਵ ਛੇ ਨੰਬਰਾਂ ਦੇ ਆਉਣਗੇ। ਫਿਰ ਇਸ ਤਰ੍ਹਾਂ ਲੌਂਗ ਟਾਈਪ ਕੁਐਸਚਨ ਹੈ ਜੀ, ਭਾਵ ਦੋ ਦਿੱਤੇ ਹੋਣਗੇ, ਕੋਈ ਇੱਕ ਕਰਨਾ ਹੋਊਗਾ, ਇਹ ਚਾਰ ਨੰਬਰ ਦਾ ਹੋਊਗਾ। ਇਹ ਹੈਗਾ ਜੀ ਮੇਨ ਕੋਰਸ, ਠੀਕ ਹੈ ਜੀ। ਸਪਲੀਮੈਂਟਰੀ ਦੇ ਵਿੱਚੋਂ ਜਿਹੜਾ ਹੈਗਾ, ਸੌਰੀ, ਮੇਨ ਕੋਰਸ ਦੀ ਪੋਇਟਰੀ ਬੁੱਕ, ਭਾਵ ਆਪਣੀ ਪੋਇਮਸ ਆ ਗਈਆਂ। ਪੋਇਮ ਦੇ ਵਿੱਚੋਂ ਸਟੈਂਜੇ ਤੁਹਾਨੂੰ ਤਿੰਨ ਦਿੱਤੇ ਹੋਣਗੇ, ਕੋਈ ਦੋ ਕਰਨੇ ਹੋਣਗੇ ਜੀ, ਅਤੇ ਦੋ ਗੁਣਾ ਦੋ ਭਾਵ ਚਾਰ ਨੰਬਰਾਂ ਦਾ ਹੋਊਗਾ। ਇਸ ਤਰ੍ਹਾਂ centre idea long answer type question ਹੋ ਗਿਆ ਜੀ। ਇਹ ਤੁਹਾਨੂੰ ਦੋ ਦਿੱਤੇ ਹੋਣਗੇ, ਇੱਕ ਕਰਨਾ, ਚਾਰ ਨੰਬਰ ਦਾ ਤੁਹਾਨੂੰ ਸੈਂਟਰ ਆਈਡੀਆ ਹੋਊਗਾ।
ਫਿਰ ਉਸ ਤੋਂ ਬਾਅਦ ਹੈਗਾ ਜੀ ਇੰਗਲਿਸ਼ ਸਪਲੀਮੈਂਟਰੀ, ਠੀਕ ਹੈ ਜੀ, ਜਾਂ ਲਿਟਰੇਚਰ ਕਹਿ ਦਈਏ ਆਪਾਂ, ਤਾਂ ਸ਼ਾਰਟ ਆਨਸਰ ਟਾਈਪ ਕੁਐਸਚਨ ਪੰਜ ਦੇ ਵਿੱਚੋਂ ਕੋਈ ਤਿੰਨ ਕਰਨੇ ਹੋਣਗੇ ਇਹ, ਪਰ ਜਿਹੜਾ ਹੈਗਾ ਤਿੰਨ ਗੁਣਾ ਤਿੰਨ, ਭਾਵ ਇੱਕ ਕੁਐਸਚਨ ਦੇ ਤੁਹਾਨੂੰ ਤਿੰਨ ਨੰਬਰ ਮਿਲਣਗੇ, ਨੌ ਨੰਬਰਾਂ ਦਾ ਹੋਊਗਾ। ਸੈਕਸ਼ਨ ਜੀ ਵੋਕੈਬਲਰੀ ਸੈਸ਼ਨ ਆ ਗਿਆ ਜੀ ਆਪਣੇ ਕੋਲੇ, ਸਿਨੋਨਿਮਸ ਹੋ ਗਿਆ, ਡਿਟਰਮੀਨਰਸ ਹੋ ਗਿਆ, ਮਾਡਲਸ ਹੋ ਗਿਆ, ਐਂਟੋਨੀਮਸ ਹੋ ਗਿਆ, ਵਰਡਸ ਹੋ ਗਿਆ as different parts of speech, Puri the Puri grammar ਜਿਹੜੀ ਹੈਗੀ ਉਹ ਚਾਰ ਤੁਹਾਨੂੰ ਦਿੱਤੇ ਹੋਣਗੇ, ਹਰ ਇੱਕ ਦਾ ਇੱਕ ਨੰਬਰ ਹੋਊਗਾ ਜੀ, ਚਾਰ ਗੁਣਾ ਇੱਕ ਭਾਵ ਚਾਰ ਨੰਬਰ ਤੁਹਾਨੂੰ ਮਿਲਣਗੇ। ਸੈਕਸ਼ਨ ਈ ਦੇ ਵਿੱਚੋਂ ਗ੍ਰਾਮਰ, ਟਰਾਂਸਲੇਸ਼ਨ ਐਂਡ ਕੰਪੋਜੀਸ਼ਨ ਹੈ ਜੀ। ਟਰਾਂਸਲੇਸ਼ਨ ਉਸੇ ਤਰ੍ਹਾਂ ਹੀ ਤੁਹਾਨੂੰ ਪੰਜ ਦਿੱਤੀਆਂ ਹੋਣਗੀਆਂ, ਕੋਈ ਤਿੰਨ ਕਰਨੀਆਂ, ਹਰ ਇੱਕ ਦਾ ਇੱਕ ਨੰਬਰ ਹੋਊਗਾ। ਤਿੰਨ ਨੰਬਰਾਂ ਦੀ ਟਰਾਂਸਲੇਸ਼ਨ ਇੰਗਲਿਸ਼ ਤੋਂ ਪੰਜਾਬੀ ਅਤੇ ਤਿੰਨ ਨੰਬਰਾਂ ਦੀ ਹੀ ਪੰਜਾਬੀ ਤੋਂ ਇੰਗਲਿਸ਼ ਦੀ ਆਊਗੀ। ਨੈਕਸਟ ਗ੍ਰਾਮਰ ਦੇ ਵਿੱਚ ਆ ਗਿਆ ਜੀ, ਇਹ ਤੁਹਾਨੂੰ ਦਸ ਦਿੱਤੇ ਹੋਣਗੇ ਜੀ, ਹਰ ਇੱਕ ਦਾ ਇੱਕ ਨੰਬਰ ਹੋਊਗਾ, ਭਾਵ ਦਸ ਗੁਣਾ ਇੱਕ ਬਰਾਬਰ ਦਸ ਨੰਬਰਾਂ ਦੀ ਤੁਹਾਨੂੰ ਜਿਹੜੀ ਗ੍ਰਾਮਰ ਪੋਰਸ਼ਨ ਆਊਗਾ। ਉਸ ਤੋਂ ਬਾਅਦ ਲਾਸਟ ਆਪਣੇ ਕੋਲੇ ਆ ਗਿਆ ਜੀ ਮੈਸੇਜ ਰਾਈਟਿੰਗ ਹੋ ਗਿਆ, ਐਡਵਰਟੀਜ਼ਮੈਂਟ ਹੋ ਗਿਆ, ਨੋਟ ਮੇਕਿੰਗ ਹੋ ਗਿਆ ਅਤੇ ਨੋਟਸ ਹੋ ਗਿਆ, ਠੀਕ ਹੈ ਜੀ। Writing to attempt any one of out of the given, ਠੀਕ ਹੈ ਜੀ, ਕੋਈ ਦੋ ਦਿੱਤੇ ਹੋਣਗੇ ਤੁਹਾਨੂੰ, ਉਹਨਾਂ ਦੇ ਵਿੱਚੋਂ ਕੋਈ ਇੱਕ ਕਰਨਾ ਹੋਊਗਾ, ਇਹ ਚਾਰ ਨੰਬਰ ਦਾ ਹੋਊਗਾ। ਇਸੇ ਤਰ੍ਹਾਂ ਹੀ ਪੈਰਾਗ੍ਰਾਫ ਕੋਈ ਦੋ ਦਿੱਤੇ ਹੋਣਗੇ, ਇਹਨਾਂ ਦੇ ਵਿੱਚੋਂ ਕੋਈ ਇੱਕ ਕਰਨਾ ਹੋਊਗਾ, ਠੀਕ ਹੈ ਜੀ, ਇਹ ਤੁਹਾਨੂੰ ਚਾਰ ਨੰਬਰ ਦੇ ਆਉਣਗੇ। ਲੈਟਰ ਰਾਈਟਿੰਗ, ਠੀਕ ਹੈ ਜੀ, ਕੋਈ ਦੋ ਦਿੱਤੇ ਹੋਣਗੇ, ਇਹਨਾਂ ਦੇ ਵਿੱਚੋਂ ਤੁਸੀਂ ਇੱਕ ਕਰੋਗੇ ਅਤੇ ਲੈਟਰ ਜਿਹੜਾ ਐਪਲੀਕੇਸ਼ਨ ਦੇ ਨੰਬਰ ਹੋਣਗੇ ਉਹ ਸੱਤ ਨੰਬਰਾਂ ਦੇ ਹੋਣਗੇ। ਲਓ ਜੀ, ਲਾਸਟ ਹੈ ਆਪਣੇ ਕੋਲੇ ਬੋਰਡ ਦੀ ਕਲਾਸ, ਜਿਹੜੀ ਕਿ ਬੜੀ ਇੰਪੋਰਟੈਂਟ ਕਲਾਸ ਹੈ, ਠੀਕ ਹੈ ਜੀ, ਕਿਉਂਕਿ ਆਪਾਂ ਨੂੰ ਪਤਾ ਹੈ ਜਿਹੜੇ ਹੈਗੇ ਆ ਅੱਠਵੀਂ ਦੇ ਵੀ ਨੌ ਫਰਵਰੀ ਤੋਂ ਪੇਪਰ ਸ਼ੁਰੂ, ਸੌਰੀ ਉੱਨੀ ਫਰਵਰੀ ਤੋਂ ਪੇਪਰ ਸ਼ੁਰੂ ਹੈ ਅਤੇ ਦਸਵੀਂ ਦੇ ਹਾਲਾਂਕਿ ਦਸ ਮਾਰ ਦਸ ਮਾਰਚ ਤੋਂ ਪੇਪਰ ਸ਼ੁਰੂ ਹੈ, ਪਰ ਉਹਨਾਂ ਵਾਸਤੇ ਬੜਾ ਵੱਡਾ ਕੰਪੀਟੀਸ਼ਨ ਹੁੰਦਾ, ਇਸ ਕਰਕੇ ਦਸਵੀਂ ਵਾਲੇ ਜ਼ਰੂਰ ਬੱਚੇ ਇਹਨੂੰ ਧਿਆਨ ਨਾਲ ਦੇਖ ਲੈਣ। ਸੇਮ ਨੌਵੀਂ ਅਤੇ ਦਸਵੀਂ ਦਾ ਪੈਟਰਨ ਬਿਲਕੁਲ ਸੇਮ ਹੈ ਜੀ। ਅਨਸੀਨ ਪੈਸੇਜ ਜਿਹੜਾ ਹੋ ਗਿਆ ਪੰਜ ਨੰਬਰ ਦਾ ਹੋ ਗਿਆ, ਪੋਸਟਰ ਬੇਸਡ ਕੰਪਰੀਹੈਂਸ਼ਨ ਹੋ ਗਿਆ, ਇਹ ਵੀ ਪੰਜ ਨੰਬਰਾਂ ਦਾ ਹੋ ਗਿਆ, ਦਸ ਨੰਬਰ ਤੁਹਾਨੂੰ ਇਹਦੇ 'ਚ ਆਉਣਗੇ। ਆਬਜੈਕਟਿਵ ਟਾਈਪ ਕੁਐਸਚਨ ਉਸੇ ਤਰ੍ਹਾਂ ਹੀ ਮੇਨ ਕੋਰਸ ਦੇ ਵਿੱਚ ਚਾਰ ਆਉਣਗੇ ਅਤੇ ਸਪਲੀਮੈਂਟ ਦੇ ਵਿੱਚ ਚਾਰ ਆਉਣਗੇ, ਅੱਠ ਨੰਬਰਾਂ ਦੀ ਤੁਹਾਨੂੰ ਇਹ ਹੋਊਗਾ ਜੀ, ਠੀਕ ਹੈ ਜੀ। ਇਸ ਤਰ੍ਹਾਂ ਹੀ English main course book prose ਦੇ ਵਿੱਚੋਂ ਕੋਈ ਤੁਸੀਂ ਜਿਹੜੇ ਹੈਗੇ ਤਿੰਨ ਕੁਐਸਚਨ ਕਰਨੇ ਹੋਣਗੇ, ਪੰਜ ਦਿੱਤੇ ਹੋਣਗੇ, ਹਰ ਇੱਕ ਦੇ ਤੁਹਾਨੂੰ ਦੋ ਨੰਬਰ ਮਿਲਣਗੇ। ਲੌਂਗ ਆਨਸਰ ਟਾਈਪ ਕੁਐਸਚਨ ਹੋਊਗਾ ਜੀ, ਦੋ ਦੇ ਵਿੱਚੋਂ ਕੋਈ ਇੱਕ ਕਰਨਾ ਹੋਊਗਾ, ਜਿਹਦੇ ਤੁਹਾਨੂੰ ਚਾਰ ਨੰਬਰ ਮਿਲਣਗੇ। ਇਹ ਹੈਗਾ ਜੀ ਮੇਨ ਕੋਰਸ ਦੇ ਵਿੱਚ। ਇਸੇ ਤਰ੍ਹਾਂ ਹੀ ਮੇਨ ਕੋਰਸ ਦੇ ਵਿੱਚ ਪੋਇਟਰੀ ਸੈਕਸ਼ਨ ਆ ਗਿਆ, ਭਾਵ ਪੋਇਮਸ ਆ ਗਈਆਂ, ਜਿਹਦੇ ਵਿੱਚੋਂ ਤੁਹਾਨੂੰ ਦੋ ਸਟੇਂਜੇ ਦਿੱਤੇ ਹੋਣਗੇ, ਤਿੰਨ ਸੌਰੀ ਕੁਐਸਚਨ ਦਿੱਤੇ ਹੋਣਗੇ, ਜਿਹਦੇ ਵਿੱਚੋਂ ਤੁਸੀਂ ਕੋਈ ਦੋ ਕਰਨੇ ਆ, ਹਰ ਇੱਕ ਦੇ ਦੋ ਕੁਐਸਚਨ ਜਿਹੜੇ ਦੋ ਨੰਬਰ ਹੋਣਗੇ। ਸੈਂਟਰ ਆਈਡੀਆ ਪਹਿਲਾਂ ਤਿੰਨ ਨੰਬਰਾਂ ਦਾ ਹੁੰਦਾ ਸੀ ਜੀ, ਅੱਜ ਕੱਲ੍ਹ ਜਿਹੜਾ ਪੈਟਰਨ ਚੇਂਜ ਹੋ ਗਿਆ, ਉਹ ਹੁਣ ਸੈਂਟਰ ਆਈਡੀਆ ਤੁਹਾਨੂੰ ਚਾਰ ਨੰਬਰ ਦਾ ਹੋਊਗਾ। ਸ਼ਾਰਟ ਆਨਸਰ ਟਾਈਪ ਕੁਐਸਚਨ ਪੰਜ ਦੇ ਵਿੱਚੋਂ ਕੋਈ ਤੁਸੀਂ ਤਿੰਨ ਕਰਨੇ ਹੋਣਗੇ, ਇਹ ਸਪਲੀਮੈਂਟਰੀ ਦਾ ਆ ਗਿਆ ਜੀ, ਲਿਟਰੇਚਰ ਕਹਿ ਲਈਏ ਤਾਂ ਆਪਾਂ, ਹਰ ਇੱਕ ਦੇ ਤੁਹਾਨੂੰ ਪੰਜ ਦਿੱਤੇ ਹੋਣਗੇ, ਪੰਜ ਦੇ ਵਿੱਚੋਂ ਕੋਈ ਤੁਸੀਂ ਤਿੰਨ ਕਰਨੇ ਹੋਣਗੇ, ਹਰ ਇੱਕ ਦੇ ਤਿੰਨ ਨੰਬਰ ਹੋਣਗੇ। ਨੈਕਸਟ ਹੈ ਜੀ ਆਪਣੇ ਕੋਲੇ ਪੇਅਰ ਆਫ ਵਰਡਸ ਹੋ ਗਿਆ, ਈਡੀਅਮਸ ਹੋ ਗਿਆ, ਪ੍ਰੋਵਰਬਸ ਹੋ ਗਿਆ, ਵਨ ਵਰਡ ਸਬਸਟੀਟਿਊਸ਼ਨ ਹੋ ਗਿਆ ਐਂਡ ਕਰੈਕਟ the sentence. ਇਹ ਤੁਹਾਨੂੰ ਕੋਈ ਛੇ ਦੇ ਵਿੱਚੋਂ ਜਾਂ ਅੱਠ ਦੇ ਵਿੱਚੋਂ ਕੋਈ ਤੁਸੀਂ ਚਾਰ ਕਰਨੇ ਹੋਣਗੇ ਜੀ, ਠੀਕ ਹੈ, ਹਰ ਇੱਕ ਦਾ ਇੱਕ ਨੰਬਰ ਹੋਊਗਾ।
ਇਸ ਤਰ੍ਹਾਂ ਹੀ ਈ ਸੈਕਸ਼ਨ ਹੈ ਜੀ ਟਰਾਂਸਲੇਸ਼ਨ, ਉਸੇ ਤਰ੍ਹਾਂ ਹੀ ਇੰਗਲਿਸ਼ ਤੋਂ ਪੰਜਾਬੀ ਕੋਈ ਪੰਜ ਦੇ ਵਿੱਚੋਂ ਤਿੰਨ ਕਰਨੀਆਂ ਹੋਣਗੀਆਂ। ਇਸ ਤਰ੍ਹਾਂ ਹੀ ਪੰਜਾਬੀ ਤੋਂ ਇੰਗਲਿਸ਼ ਪੰਜ ਦੇ ਵਿੱਚੋਂ ਕੋਈ ਤਿੰਨ ਕਰਨੀਆਂ ਹੋਣਗੀਆਂ, ਹਰ ਇੱਕ ਦਾ ਇੱਕ ਨੰਬਰ ਹੋਊਗਾ ਜੀ। ਗ੍ਰਾਮਰ do as direct ਦੇ ਵਿੱਚੋਂ ਦਸ ਤੁਹਾਨੂੰ ਐਮ ਸੀ ਕਿਊਜ਼ ਆਉਣਗੀਆਂ, ਠੀਕ ਹੈ ਜੀ, ਜਾਂ ਆਬਜੈਕਟਿਵ ਟਾਈਪ ਕਰ ਲਈਏ ਤਾਂ ਉਹ ਤੁਸੀਂ ਹਰ ਇੱਕ ਦਾ ਇੱਕ ਨੰਬਰ ਹੋਊਗਾ ਜੀ। ਅਤੇ ਲਾਸਟ ਹੈ ਆਪਣੇ ਕੋਲ ਉਸੇ ਤਰ੍ਹਾਂ ਹੀ ਮੈਸੇਜ ਹੈ, ਐਡਵਰਟੀਜ਼ਮੈਂਟ, ਨੋਟ ਮੇਕਿੰਗ ਅਤੇ ਨੋਟਸ, ਹਰ ਇੱਕ ਦਾ ਜਿਹੜਾ ਹੈਗਾ ਇਹਨਾਂ ਦੇ ਵਿੱਚੋਂ ਤੁਹਾਨੂੰ ਆਪਸ਼ਨ ਹੈ, ਚਾਰ ਨੰਬਰ ਨਹੀਂ ਹੋਊਗਾ। ਪੈਰਾਗ੍ਰਾਫ ਦੋ ਦਿੱਤੇ ਹੋਣਗੇ, ਕੋਈ ਇੱਕ ਕਰਨਾ ਹੋਊਗਾ, ਇਹਦੇ ਵਿੱਚ ਚਾਰ ਨੰਬਰ ਹੈ। ਲੈਟਰ ਰਾਈਟਿੰਗ ਦੇ ਵਿੱਚੋਂ ਵੀ ਦੋ ਦਿੱਤੀਆਂ ਹੋਣਗੀਆਂ, ਕੋਈ ਇੱਕ ਤੁਸੀਂ ਕਰਨਾ ਹੈ, ਇਹਦੇ ਸੱਤ ਨੰਬਰ ਹੋਣਗੇ, ਠੀਕ ਹੈ ਜੀ। ਤਾਂ ਇਹ ਸੀ ਸਾਰੀ ਜਾਣਕਾਰੀ ਜਿਹੜੀ ਪੇਪਰ ਸਟਰਕਚਰ ਆਪਾਂ ਕੀਤਾ ਜੀ ਇੰਗਲਿਸ਼ ਦਾ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਦਾ, ਠੀਕ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆ ਗਿਆ ਹੋਊਗਾ, ਠੀਕ ਹੈ ਜੀ। ਚਾਹੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਰੱਖ ਲਿਓ, ਤਾਂ ਵੱਧ ਤੋਂ ਵੱਧ ਕਿਰਪਾ ਕਰਕੇ ਉਹਨਾਂ ਵਿਦਿਆਰਥੀਆਂ ਨਾਲ ਜ਼ਰੂਰ ਕਰਿਓ ਜਿਹੜੇ ਛੇਵੀਂ ਤੋਂ ਲੈ ਕੇ ਦਸਵੀਂ ਕਲਾਸ ਦੇ ਵਿੱਚ ਪੜ੍ਹ ਰਹੇ ਹੈ, ਕਿਉਂਕਿ ਅੱਠਵੀਂ ਅਤੇ ਦਸਵੀਂ ਬੋਰਡ ਦੀ ਕਲਾਸ ਹੈ, ਛੇਵੀਂ, ਸੱਤਵੀਂ ਅਤੇ ਨੌਵੀਂ ਹਾਲਾਂਕਿ ਚਲੋ ਨੌਨ ਬੋਰਡ ਆ, ਪਰ ਫਿਰ ਵੀ ਉਹਨਾਂ ਵਾਸਤੇ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਪੇਪਰ ਕਿੰਨੇ ਨੰਬਰ ਦਾ ਆਊਗਾ ਅਤੇ ਉਸ ਦਾ ਸਟਰਕਚਰ ਕੀ ਹੋਊਗਾ। ਅਤੇ ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ। ਧੰਨਵਾਦ।